ਜੀ ਕਪੂਰਥਲੇ ਆਏ ਆ ਮਸ਼ਹੂਰ। ਲੋ ਜੀ, ਹੁਣ ਆਪਾਂ ਚੱਲੇ ਆ ਕਪੂਰਥਲੇ ਮਸ਼ਹੂਰ ਬਾਬੇ ਦਾ Burgur ਖਾਣ।
ਬਾਬੇ ਦਾ Burgur ਖਾਣ।
ਮੀਂਹ ਦੇ ਵਿੱਚ ਚੱਲੇ ਆ ਤੇ ਗਰਮ ਗਰਮ ਖਾਣ ਚੱਲੇ ਆ, ਤੇ ਬਾਕੀ ਉੱਥੇ ਜਾ ਕੇ ਦਿੰਨੇ ਅਪਡੇਟ।
ਗਰਮ ਗਰਮ ਖਾਣ।
ਮੁੰਡੇ ਨੇ ਸਪੈਸ਼ਲ ਲੱਭਿਆ ਵਾ। ਹੁਣ ਤੂੰ ਸਪਰਾਈਟ ਹੀ ਪੀ ਜਾਣਾ, ਉੱਥੇ ਖਾਣਾ ਤੂੰ। ਚਲੋ ਮਿਲਦੇ ਉੱਥੇ ਫੇਰ। ਦੱਸ ਹੱਦ ਹੋ ਗਈ ਯਾਰ, ਨਾਲੇ ਮੀਂਹ ਦਾ ਮਜ਼ਾ। ਲੋ ਜੀ, ਕਪੂਰਥਲੇ ਆਏ ਆ ਮਸ਼ਹੂਰ ਬਾਬਾ Burgur ਵਾਲਾ। ਹੁਣ ਚੱਲਦੇ ਆ।
ਕਿੰਨੇ ਦਾ ਹੁੰਦਾ? 50 ਰੁਪਏ ਦਾ?
ਵੱਖਰੇ ਵੱਖਰੇ ਰੇਟ ਆ ਸਾਰੀਆਂ ਚੀਜ਼ਾਂ ਦੇ, ਦਿਖਾਉਣੇ ਜਾ ਕੇ। ਇੱਕ ਤਾਂ ਸ਼ੀਸ਼ਾ ਆ ਤੇਰਾ ਤੇ ਸ਼ੀਸ਼ੇ ਹੀ ਤਾਂ ਠਾਂ ਹੋ ਜਾਂਦਾ ਯਾਰ।
ਉਹ ਸੋਚਿਆ ਮਾੜਾ ਇਹਦਾ।
ਆਵੇ ਹੌਲੀ ਹੌਲੀ ਹੌਲੀ। ਲਓ ਜੀ, ਅੱਜ ਅਸੀਂ ਤੁਹਾਡੇ ਲੈ ਗਏ ਬਾਬਾ Burgur ਵਾਲਾ। ਇਹ ਬਾਬਾ ਜੀ ਦਿੰਦੇ ਨੇ 13 ਤਰੀਕ ਨੂੰ ਹਰ ਮਹੀਨੇ ਦੀ 13 13 ਰੁਪਈਆਂ ਦਾ Burgur, ਜਿੰਨੇ ਮਰਜ਼ੀ ਲਓ, ਅਨਲਿਮਟਿਡ Burgur. ਅਤੇ ਜਿਨ੍ਹਾਂ ਨੇ ਇਹਨਾਂ ਨੂੰ ਇੰਸਟਾਗ੍ਰਾਮ 'ਤੇ ਫੋਲੋ ਕੀਤਾ ਅਤੇ ਉਹਨਾਂ ਨੂੰ ਹਰ ਸੰਡੇ ਇੱਕ ਸਬਸਕ੍ਰਾਈਬਰ ਨੂੰ 13 ਰੁਪਈਆਂ ਦਾ ਇੱਕ Burgur ਆ ਨਿਊਡਲਾਂ ਵਾਲਾ। ਬਾਕੀ ਇਹ ਬਥੇਰਾ ਕੁਛ ਬਣਾਉਂਦੇ ਆ, Pizza ਵਗੈਰਾ ਬਣਾਉਂਦੇ, ਬਥੇਰਾ ਕੁਛ ਕਰਦੇ ਆ। ਨਾਲੇ ਤੁਹਾਨੂੰ Burgur ਬਣਾਉਣਾ ਦਿਖਾਉਂਦੇ ਆ। ਰੇਟ ਵੱਖਰੇ ਵੱਖਰੇ ਲੱਗੇ ਹੋਏ ਆ, ਜਾਣੀ ਕਿ 30-40 ਰੁਪਏ ਤੋਂ ਸਟਾਰਟ ਹੋ ਕੇ 100 ਰੁਪਏ ਤੱਕ Burgur ਆ। ਬਾਕੀ Pizza ਵਗੈਰਾ ਵਾ। ਇੱਕ ਵਾਰ ਕਪੂਰਥਲੇ ਆਓ, ਖਾ ਕੇ ਜਾਓ, ਟੇਸਟੀ ਹੁੰਦੇ ਨੇ। ਅਤੇ ਬਾਕੀ ਆ ਦੇਖ ਸਕਦੇ ਆ ਤੁਸੀਂ। ਲੈ ਬਈ, ਆਹ ਮੁੰਡਾ ਲੈ ਕੇ ਆਇਆ ਸਪੈਸ਼ਲ ਮੈਨੂੰ ਇੰਸਟਾਗ੍ਰਾਮ ਤੋਂ ਦੇਖ ਕੇ। ਇਹ Burgur ਤਿਆਰ ਹੋ ਗਏ ਆ।
ਪਰ ਦਿਖਾ ਵੀ ਦੇ ਕਿੱਥੇ ਆਏ ਆ।
ਕਪੂਰਥਲਾ। ਲਓ ਜੀ, ਬੰਨ ਆ ਗਏ ਸਪੈਸ਼ਲ ਬੰਨ ਤੇ ਆਪ ਹੀ ਟਿੱਕੀ ਤਿਆਰ ਕਰਦੇ ਭਾਜੀ ਹੋਣੀ। ਹੁਣ ਤੁਸੀਂ ਦੇਖ ਲਓ, ਤਿਆਰੀ ਹੋ ਰਹੀ ਆ, ਸੇਕਾ ਲਾਤਾ ਪੂਰਾ। ਕਿਹੜੇ Burgur ਕਰਾਏ ਤੂੰ?
ਬਾਬਾ Burgur.
ਬਾਬਾ Burgur. ਹਾਂਜੀ, ਨਹੀਂ ਜੀ, ਬਸ। ਬਾਕੀ ਜਦੋਂ ਤੁਸੀਂ Burgur ਸੰਡੇ ਨੂੰ ਆਉਣਾ ਜਾਂ 13 ਤਰੀਕ ਨੂੰ ਆਉਣਾ ਵਾ, ਤਾਂ ਪਹਿਲਾਂ ਫੋਨ ਕਰਕੇ ਔਡਰ ਕਰਵਾ ਸਕਦੇ ਆ, ਕਿਉਂਕਿ ਰਸ਼ ਬਹੁਤ ਹੁੰਦਾ ਉਸ ਦਿਨ ਅਤੇ ਫਿਰ ਮੁਸ਼ਕਿਲ ਹੋ ਜਾਂਦੀ ਆ ਖੜ੍ਹੇ, ਫਿਰ ਵੇਟ।
ਲਓ ਜੀ, ਵੇਖ ਲਓ, ਖੀਰੇ, ਟਮਾਟਰ ਐਂ ਪੂਰਾ ਤਿਆਰ ਪਰਫੈਕਟ ਹੁੰਦਾ ਵਾ। ਬਾਕੀ ਇਹ ਮੋਜੀਟੋ ਕਰਾਇਆ ਸੀ ਰੈਡੀ ਤੇ ਬੜਾ ਟੇਸਟੀ ਆ।
ਸਾਡਾ
ਟਿੱਕੀ ਜਿਹੜੀ ਇਹ ਆਪ ਬਣਾਉਂਦੇ ਆ ਬਿਨਾਂ ਅਰਾਰੋਟ ਤੋਂ, ਸਪੈਸ਼ਲ ਟਿੱਕੀ ਆ ਇਹ।
ਲਓ ਬਈ, Burgur ਹੋ ਰਿਹਾ ਰੈਡੀ।
ਇਹਦਾ Burgur ਹੁਣ ਰੈਡੀ ਕਰਾ ਰਹੇ ਆ। ਇਹ ਲਗਭਗ 100 ਰੁਪਈਏ ਵਾਲਾ Burgur ਆ ਜਿਹੜਾ ਅਸੀਂ ਕਰਾ ਰਹੇ ਹਾਂ, ਮਿਕਸ ਵੈਜਿਸ ਦੇ ਨਾਲ ਆ, ਬਹੁਤ ਜ਼ਬਰਦਸਤ ਆ।
ਲੈ ਵੀ ਲੱਗਦਾ ਮੀਂਹ ਪਊਗਾ। ਹਾਂਜੀ, ਹੈਂ
ਬੋਰ ਹੋ ਰਹੇ ਆ ਹੁਣ।
Burgur ਨਾ ਬਣਵਾਉਣ ਲਾ ਦਵਾਂ ਤੈਨੂੰ।
ਚਾਚਾ ਸਾਡਾ, ਉਹ ਚਾਚੇ ਨੂੰ ਸਪੋਰਟ ਕੀਤਾ ਜਾਵੇ। ਚਾਚਾ ਸਾਡਾ।
ਉਹ ਬੈਠਾ ਹੀ ਆ ਅੰਦਰ। ਲੈ ਬਈ, Burgur ਹੋ ਗਿਆ ਰੈਡੀ।
ਮੈਂ ਮਾਝਾ ਫੜ ਕੇ ਲਿਆ।
ਲਓ ਜੀ, Burgur ਆ ਗਏ ਆ, ਪੀਜ਼ੇ ਆ ਗਏ ਆ। ਅੱਜ ਅਸੀਂ ਨਵਾਂ ਬੰਦਾ ਵੀ ਲੈ ਕੇ ਆਏ ਪਿੱਛੇ। Pizza ਵੀ ਦਿਖਾ ਦਈਏ ਗਾਇਸ। ਓਕੇ, ਲੈ ਬਈ।